ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਗੋਭੀ ਦਾ ਮੈਂ ਤੁਹਾਨੂੰ ਇੱਕ ਨਵੀਂ ਕਿਸਮ ਦਾ ਸਨੈਕਸ ਦੱਸਾਂਗੀ। ਤੇ ਇਹ ਦੇਖੋ, ਥੋੜਾ ਜਿਹਾ ਮੈਂ ਨੌਨ ਸਟਿਕ ਪੈਨ ਲੈਣਾ ਆਪਾਂ ਨੇ, ਇਹਦੇ ਵਿੱਚ ਥੋੜਾ ਜਿਹਾ ਮੈਂ ਆਇਲ ਪਾ ਲਿਆ ਤੇ ਇਹ ਮੈਂ ਪਤਲੇ ਪਤਲੇ ਗੋਭੀ ਦੇ ਸਲਾਈਸਿਸ ਦੋ ਕੱਟ ਲਏ, ਠੀਕ ਹੈ। ਤੇ ਇਹ ਦੇਖੋ, ਬਸ ਇਹ ਜ਼ਿਆਦਾ ਮੋਟੇ ਨਹੀਂ ਕੱਟਣੇ ਆਪਾਂ ਨੇ, ਠੀਕ ਹੈ। ਇਹਨੂੰ ਮੈਂ ਥੋੜਾ ਗਰਮ ਪਾਣੀ 'ਚ ਧੋ ਲਿਆ ਤੇ ਧੋ ਕੇ ਆਪਾਂ ਇਹ ਇੱਥੇ ਰੱਖ ਦੇਣੇ ਆ ਦੋਨੋਂ ਪੀਸਿਸ। ਤੇ ਇਹਨੂੰ ਕਲਰ ਚੇਂਜ ਹੋਣ ਤੱਕ ਤੇ ਗਲਣ ਤੱਕ ਅਲਟ ਪਲਟ ਕੇ ਆਪਾਂ ਇਹਨੂੰ ਸੇਕੀ ਜਾਣਾ ਹੈ। ਤੇ ਨਾਲ ਆਪਾਂ ਨੇ ਕਰ ਲੈਣੀ ਹੈ ਇਹਦੇ ਲਈ ਚਟਨੀ ਤਿਆਰ। ਚਟਨੀ ਵਿੱਚ ਆਪਾਂ ਨੇ ਪਾਣਾ ਹੈ ਥੋੜਾ ਜਿਹਾ ਅਦਰਕ, ਹਰੀ ਮਿਰਚ, ਇਹ ਲਸਣ, ਨਿੰਬੂ ਆਪਾਂ ਨੇ ਥੋੜਾ ਜਿਹਾ ਪਾਣਾ ਅੱਧਾ ਕੁ। ਜੇ ਨਿੰਬੂ ਨਹੀਂ ਤੇ ਤੁਸੀਂ ਦਹੀਂ ਵੀ ਪਾ ਸਕਦੇ ਹੋ। ਤੇ ਇਹ ਮੂੰਗਫਲੀ ਥੋੜੀ ਜਿਹੀ ਪਾਈ ਹੈ, ਮੇਰੇ ਥੋੜੇ ਪੀਸਿਸ ਹੈ, ਮੈਂ ਇਸ ਲਈ ਥੋੜੀ ਥੋੜੀ ਚਟਨੀ ਬਣਾ ਰਹੀ ਹਾਂ। ਤੇ ਇਹ ਨਾਰੀਅਲ ਕੱਦੂਕਸ ਕਰ ਲਿਆ, ਇਹ ਵੀ ਚਟਨੀ 'ਚ ਪਾਵਾਂਗੇ। ਤੇ ਇਹ ਆਪਾਂ ਨੇ ਲੈ ਲਿਆ ਜੀਰਾ, ਠੀਕ ਹੈ। ਤੇ ਵਿੱਚ ਪਾਵਾਂਗੇ ਇਹ ਥੋੜਾ ਜਿਹਾ ਪੁਦੀਨਾ ਤੇ ਧਨੀਆ। ਇਹ ਸਾਰੀਆਂ ਚੀਜ਼ਾਂ ਦਾ ਆਪਾਂ ਚਟਨੀ ਬਣਾ ਲਾਂਗੇ। ਤੇ ਇਹਨੂੰ ਪਹਿਲਾਂ ਆਪਾਂ ਕਰਾਂਗੇ ਰੋਸਟ, ਇਹ ਸਾਰੀਆਂ ਚੀਜ਼ਾਂ ਨੂੰ। ਇਹ ਥੋੜਾ ਜਿਹਾ ਤੇਲ ਪਾ ਲਾਂਗੇ ਇਹਦੇ ਵਿੱਚ ਵੀ ਆਪਾਂ। ਤੇ ਗੈਸ ਕਰਦੇ ਆਂ ਔਨ। ਮੇਰਾ ਛੋਟਾ ਜਿਹਾ ਫਰਾਈ ਪੈਨ ਹੈ ਤੇ ਛੋਟੀ ਵਾਲੀ ਮੈਂ ਗੈਸ ਜਲਾਵਾਂਗੀ। ਇਹ ਦੇਖੋ ਜੀ, ਇਹ ਦੇਖੋ, ਤੇ ਨਾਲ ਸਾਡਾ ਇਹ ਹੋ ਰਿਹਾ ਇੱਧਰ, ਉੱਧਰ ਵੀ ਕੰਮ ਚੱਲ ਰਿਹਾ ਤੇ ਇੱਧਰ ਵੀ ਆਪਾਂ ਥੋੜੇ ਟਾਈਮ ਵਿੱਚ ਆਪਣੀ ਇਹ ਰੈਸਪੀ ਤਿਆਰ ਕਰ ਲਾਂਗੇ। ਦੇਖੋ ਜੀ, ਇਹਨੂੰ ਆਪਾਂ ਨਾਲ ਨਾਲ ਪਰਤਦੇ ਜਾਵਾਂਗੇ। ਤੇ ਇਹ ਦੇਖੋ, ਤੇ ਇਹਨੂੰ ਆਪਾਂ ਉੱਪਰੋਂ ਢੱਕ ਦਿੰਨੇ ਆ ਤਾਂ ਕਿ ਇਹ ਗਲ ਵੀ ਜਾਵੇ, ਠੀਕ ਹੈ। ਇਹ ਥੋੜੀ ਜਿਹੀ ਸਟੀਮ ਬਣੇਗੀ ਨਾ ਤੇ ਗਲੇਗਾ। ਨਾਲ ਆਪਾਂ ਇਹਨੂੰ ਕਰ ਲਈਏ, ਕਿਉਂਕਿ ਫਿਰ ਠੰਡਾ ਹੋਏਗਾ ਤੇ ਤਾਂ ਇਹਨੂੰ ਆਪਾਂ ਪੀਸਣੀ ਹੈ ਚਟਨੀ। ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ। ਜੀਰਾ ਥੋੜਾ ਜਿਹਾ ਚਟਕ ਜਾਵੇ। ਤੇ ਫਿਰ ਆਪਾਂ ਇਹਦੇ ਚ ਪਾਵਾਂਗੇ ਇਹ ਸਲੋ ਅੱਗ ਤੇ ਥੋੜਾ ਜਿਹਾ ਹੋ ਜਾਏਗਾ। ਇਹ ਹਰੀਆਂ ਮਿਰਚਾਂ ਪਾ ਦਿੱਤੀਆਂ ਵਿੱਚ ਆਪਾਂ ਨੇ, ਇਹ ਲਸਣ ਦੀਆਂ ਤਿੰਨ ਚਾਰ ਤੁਰੀਆਂ ਪਾ ਦਿੱਤੀਆਂ। ਦੇਖੋ ਜੀ। ਇਹ ਵਿੱਚ ਆਪਾਂ ਪਾ ਦਿਆਂਗੇ ਮੂੰਗਫਲੀ। ਇਹ ਅਦਰਕ, ਸਾਰਾ ਕੁਝ ਪਾ ਦਿਆਂਗੇ। ਲਾਸਟ ਵਿੱਚ ਮੈਂ ਪਾਵਾਂਗੀ ਆਪਣਾ ਨਾਰੀਅਲ, ਕਿਉਂਕਿ ਉਹ ਜਲ ਨਾ ਜਾਵੇ। ਤੇ ਇਹਨੂੰ ਆਪਾਂ ਥੋੜਾ ਜਿਹਾ, ਤੇ ਉਹ ਮੇਨ ਚੀਜ਼ ਤਾਂ ਮੈਂ ਭੁੱਲ ਹੀ ਗਈ, ਨਮਕ। ਇਹ ਦੇਖੋ ਜੀ, ਚਟਨੀ ਵਿੱਚ ਆਪਾਂ ਫਿਰ ਨਮਕ ਵੀ ਪਾਣਾ ਹੈ। ਇਹ ਥੋੜਾ ਜਿਹਾ ਹੋ ਜਾਵੇ, ਫਿਰ ਆਪਾਂ ਇਹਦੇ ਵਿੱਚ ਨਮਕ ਤੇ ਇਕੱਠਾ ਪਾ ਦਿਆਂਗੇ ਨਾਰੀਅਲ। ਇਹ ਦੇਖੋ ਜੀ, ਆਪਾਂ ਇਹਨੂੰ ਅਲਟ ਪਲਟ ਕੇ ਉਦੋਂ ਤੱਕ ਆਪਾਂ ਇਹਨੂੰ ਕਰੀ ਜਾਵਾਂਗੇ, ਨਾਲੇ ਸੌਫਟ ਹੋ ਜਾਏ ਤੇ ਨਾਲੇ ਇਹ ਕਲਰ ਵੀ ਸੋਹਣਾ ਬਰਾਊਨ ਕਲਰ ਹੋ ਜਾਵੇ। ਇਹ ਦੇਖੋ ਜੀ, ਇਹ ਸਾਡਾ ਹੋ ਗਿਆ ਤਿਆਰ। ਤੇ ਇਹ ਆਪਾਂ ਹੁਣ ਇਹ ਵਿੱਚ ਨਮਕ ਵੀ ਪਾ ਦਿੱਤਾ ਤੇ ਨਾਰੀਅਲ ਵੀ ਪਾ ਦਿੱਤਾ। ਨਾਰੀਅਲ ਇਹ ਮੇਰਾ ਨਾ ਥੋੜਾ ਬਰੀਕ ਵਾਲਾ ਕੱਦੂਕਸ ਸੀ ਤੇ ਥੋੜੀ ਬਰੀਕ ਹੋ ਗਿਆ, ਵੈਸੇ ਮੋਟਾ ਵੀ ਹੋਵੇ ਤੇ ਕੋਈ ਗੱਲ ਨਹੀਂ, ਉਹ ਤਾਂ ਪੀਸਿਆ ਹੀ ਜਾਣਾ ਹੈ। ਦੇਖੋ ਜੀ, ਇਹ ਸਾਡਾ ਇਹ ਬਰਾਊਨ ਹੋ ਜਾਏ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਇਹ ਠੰਡਾ ਹੋ ਜਾਏਗਾ ਤੇ ਇਹਦੇ ਵਿੱਚ ਆਪਾਂ ਨੇ ਬਸ ਧਨੀਆ ਤੇ ਪੁਦੀਨਾ ਪਾ ਕੇ ਤੇ ਨਿੰਬੂ ਦਾ ਰਸ ਪਾ ਕੇ ਇਹਦੀ ਆਪਾਂ ਚਟਣੀ ਪੀਸ ਲਵਾਂਗੇ। ਇਹ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਪਲਟ ਪਲਟ ਕੇ ਇਹਨੂੰ, ਇਹਦਾ ਕਲਰ ਵੀ ਹੋ ਜਾਏ ਸੋਹਣਾ ਤੇ ਇਹ ਗਲ ਵੀ ਜਾਵੇ। ਇਹ ਦੇਖੋ, ਇਹ ਦੇਖੋ, ਗਲ ਗਿਆ ਨਾ ਥੋੜਾ ਜਿਹਾ। ਆਪਾਂ ਇਹਨੂੰ, ਆਹ ਦੇਖੋ, ਗਲ ਗਿਆ ਵੈਸੇ। ਤੇ ਇਹਨੂੰ ਥੋੜਾ ਜਿਹਾ ਆਪਾਂ ਸਾਈਡ ਤੇ, ਥੋੜਾ ਜਿਹਾ ਮੈਂ ਇਹਦੇ ਉੱਪਰ ਨਮਕ ਪਾ ਦਿੱਤਾ ਤੇ ਥੋੜਾ ਸਾਈਡ ਤੋਂ ਆਪਾਂ ਪਾਣੀ ਪਾ ਕੇ, ਤਾਂ ਕਿ ਇਹਦੇ ਵਿੱਚ ਜਿਹੜੀ ਹੈ ਨਾ ਸਟੀਮ ਬਣ ਜਾਏ ਤੇ ਗਲ ਜਾਵੇ ਹੋਰ ਥੋੜਾ ਜਿਹਾ।
बंद करता हूँ। ये देखो जी, हमारा ये हो गया तैयार। अब हम इसको सर्व करते हैं। ये देखो। ये हो गया सॉफ्ट, देखो। ਇਹ ਮੈਂ ਨਾ, ਲਓ ਜੀ, गरम गरम खाओ, हेल्दी, मज़ेदार, स्पाइसी खाओ और सबको खिलाओ। ठीक है, मिलते हैं नई वीडियो में।